ਨਾਨਕਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ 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 ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ। ਊਰੀ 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 ਏ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ ਏ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ ਏ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ ਏ ਦਿਨ ਤੀਆਂ ਦੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰੇ ਤਸ਼ਰੀਫ ਲਿਆਇਆਂ ਨੂੰ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਸੋ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ ਜੀ। ਅੱਜ ਜਿੰਨੀਆਂ ਵੀ ਮੇਰੀਆਂ ਭੈਣਾਂ ਪਹੁੰਚੀਆਂ, ਇਹਨਾਂ ਸਾਰਿਆਂ ਵੱਲੋਂ, ਸਾਰੀ ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਉਂਕਿ ਇਹ ਮੌਕੇ ਸਾਨੂੰ ਜ਼ਿੰਦਗੀ 'ਚ ਬੜੇ ਮੁਸ਼ਕਿਲ ਨਾਲ ਮਿਲਦੇ ਨੇ ਤੇ ਸਾਨੂੰ ਤੁਹਾਡੇ ਆਸ਼ੀਰਵਾਦ ਦੀ ਹਮੇਸ਼ਾ ਹੀ ਲੋੜ ਰਹਿੰਦੀ ਹੈ ਜੀ। ਸੋ ਹੁਣ ਸਾਨੂੰ ਇਹਨਾਂ ਦਾ ਆਸ਼ੀਰਵਾਦ ਮਿਲ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਸਾਡੇ ਮਾਤਾ ਜੀ ਲਈ। ਸੋ ਹੁਣ ਸਾਡੇ ਮਾਤਾ ਜੀ ਦੋ ਲਫ਼ਜ਼ ਸਾਡੇ ਨਾਲ ਸਾਂਝੇ ਕਰਨਗੇ। ਮੈਂ ਬੱਚਿਆਂ ਨੂੰ ਰਿਕੁਐਸਟ ਕਰਾਂਗੀ, ਬੱਚਿਓ ਮਾੜਾ ਜਿਹਾ ਇੱਧਰ ਹੋ ਜਾਓ ਪਲੀਜ਼। ਆ ਤੁਸੀਂ ਅੱਗੇ ਹੋ ਜਾਓ ਜੀ ਮਾੜਾ ਜਿਹਾ।
ਤੁਹਾਨੂੰ ਅੱਜ ਤਾਂ ਮੈਂ ਗਿੱਧਾ ਦੇਖਣ ਆਇਆ ਹੁਣ।
ਹੈਲੋ ਹੈਲੋ,
ਠੀਕ ਆ। ਉਹ ਬੋਲੀਆਂ।
ਲੋ ਜੀ, ਸਾਡੇ ਮਾਤਾ ਜੀ ਵੱਲੋਂ ਆਸ਼ੀਰਵਾਦ ਮਿਲ ਗਿਆ, ਕਹਿੰਦੇ ਬੋਲੀਆਂ ਪਾਓ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ।
ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਮਧਾਣੀਆਂ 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 ਨੀ ਬਹਿ ਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ। ਨੀ ਬਹਿ ਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨੌ ਕਰਿਆ ਕਰ ਦਿੱਤਾ ਪੰਜੀਰੀ
ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ,
ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ।
ਹੁਣ ਤੁਹਾਨੂੰ ਮੈਂ ਦੱਸਦੀ ਹਾਂ ਮੇਰੀ ਸੱਸ ਨੇ ਕਿਹੜਾ ਮੁੰਡਾ ਜੰਮਿਆ।
ਅੱਛਾ।
ਉਹ ਸੱਸ ਮੇਰੀ ਨੇ ਮੁੰਡਾ ਜੰਮਿਆ ਸਿਰ ਤੇ ਬੰਨ ਰੁਮਾਲ, ਸੱਸ ਮੇਰੀ ਨੇ ਮੁੰਡੇ ਜੰਮੇ ਸਿਰ ਤੇ ਬੰਨ ਰੁਮਾਲ, ਸਾਰੇ ਚੈਨਾਂ ਦਾ ਮਾਲ,
ਸਾਰੇ ਚਾਈਨਾ ਦਾ ਮਾਲ, ਸਾਰੇ ਚਾਈਨਾ ਦਾ ਮਾਲ, ਸਾਰਾ ਚਾਈਨਾ ਦਾ ਮਾਲ, ਸਾਰਾ ਚਾਈਨਾ ਦਾ ਮਾਲ, ਸਾਰਾ ਚਾਈਨਾ ਦਾ ਮਾਲ।
ਲੈ ਸੱਸ ਦੀ ਗੱਲ ਹੋਈ ਆ, ਹੁਣ ਮੈਂ ਦੱਸਦੀ ਆ ਮੇਰੀ ਸੱਸ ਦੀ ਗੱਲ। ਮੇਰੀ ਸੱਸ ਬਾਹਰ ਜਾਣ ਦੀ ਬੜੀ ਸ਼ੌਕੀਨ ਆ।
ਸਹੀ ਗੱਲ ਆ।
ਹੋ ਸੱਸ ਮੇਰੀ ਨੇ ਆਈਲੈਟਸ ਕਰ ਲਈ, ਜੀਨ ਸ਼ੀਨ ਹੁਣ ਪਾਉਂਦੀ, ਚਿੱਟੇ ਵਾਲ ਕਰਾ ਲਈ ਪੋਨੀ, ਕਾਲੀ ਐਨਕ ਲਾਂਦੀ ਨੀ ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ ਨੀ ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ ਨੀ ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ ਨੀ ਬੇਬੇ ਬਾਪੂ ਦੇ। ਲੈ ਮੇਰੀ ਸੱਸ ਹੋ ਗਈ ਬਿਮਾਰ। ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਸਹੁਰਾ ਮੇਰਾ ਪੂਜਣ ਬਹਿ ਗਿਆ ਲੈ ਕੇ ਲਾਲ
ਮਾੜੀ, ਫੁਲਕਾਰੀ, ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ ਦਾੜ੍ਹੀ ਫੂਕ ਲਈ ਸਾਰੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਤਾ ਜੀ ਦਾ, ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਹੈ ਜਿਹੜਾ ਸਾਨੂੰ ਮਿਲਿਆ। Thank you so much. ਤੰਦਰੁਸਤ ਰਹਿਣ, ਐਦਾਂ ਹੀ ਸਾਡੇ ਨਾਲ ਭੰਗੜੇ ਪਾਉਂਦੇ ਰਹਿਣ। ਸੋ ਜਦੋਂ ਇਦਾਂ ਬਜ਼ੁਰਗ ਸਾਡੇ ਨਾਲ ਆ ਕੇ ਇੰਜੋਏ ਕਰਦੇ ਨੇ, ਗਿੱਧਾ ਪਾਉਂਦੇ ਨੇ, ਤਾਂ ਬਹੁਤ ਵਧੀਆ ਲੱਗਦਾ।
ਸਹੀ ਗੱਲ ਆ ਜੀ, ਬੱਬਲ ਜੀ ਨੇ ਬਿਲਕੁਲ ਗੱਲ ਸਹੀ ਕਹੀ ਹੈ। ਮਾਤਾ ਦੀ ਤੁਹਾਡੀ ਉਮਰ ਬਹੁਤ ਲੰਬੀ ਹੋਵੇ, ਤੁਸੀਂ ਇਸੇ ਤਰ੍ਹਾਂ ਸਾਡੀਆਂ ਰੌਣਕਾਂ ਨੂੰ ਚਾਰ ਚੰਨ ਲਾਉਂਦੇ ਰਹਿਣ। ਇੱਕ ਵਾਰ ਮਾਤਾ ਜੀ ਦੇ ਨਾਮ ਤੇ ਤਾੜੀ। ਵਾਹ ਜੀ ਵਾਹ। ਸੋ ਬਹੁਤ ਸਾਰਾ ਪਿਆਰ ਮਾਤਾ ਜੀ ਨੂੰ।
ਹੋ
ਮੈਂ ਤੁਹਾਡੀ ਲਵਲੀ।
ਹੋ ਰਹੀਆਂ ਡੱਟੀਆਂ ਨੀ ਪਿੱਛੇ ਹੱਟੀਆਂ ਨੀ, ਮਾਝੇ ਮਾਲਵੇ ਦੁਆਬੇ
ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ।
ਗਿੱਧਾ ਗਿੱਧਾ ਨਾ ਕਰ ਮੇਲਣ, ਗਿੱਧਾ ਪਊ ਬਥੇਰਾ ਨੀ, ਕੁੜਰੇ ਪਿੰਡ ਦਾ ਇਕੱਠ ਹੋ ਗਿਆ।
ਸ਼ੇਰੋਂ ਪਿੰਡ ਦਾ ਇਕੱਠ।
ਸਾਰੇ ਪਿੰਡ ਦਾ ਇਕੱਠ ਹੋ ਗਿਆ, ਭਰਿਆ ਪਿਆ ਬਨੇਰਾ। ਸਾਰੇ ਪਿੰਡ ਦਾ ਇਕੱਠ ਹੋ ਗਿਆ, ਭਰਿਆ ਪਿਆ ਬਨੇਰਾ। ਤੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ ਸੜੇ ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ
ਕਾਲਜਾ ਮੇਰਾ, ਤੈਨੂੰ ਧੁੱਪ ਲੱਗਦੀ। ਜੇ ਤੈਨੂੰ ਧੁੱਪ ਲੱਗਦੀ,
ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਲੈ ਲੈ ਚਾਦਰਾ ਮੇਰਾ,
ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ। ਮੈਂ ਨੱਚਾਂ ਨੱਚਾਂ ਨੱਚਾਂ,
ਨੀ ਮੈਂ ਨੱਚਦੀ ਨਾ ਥੱਕਾਂ।
ਦੇਵਾਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ।
ਹਾਂਜੀ।
ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਭੈਣ ਮੇਰੇ ਨਾਲ ਲੜਦੀ। ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ
ਭੈਣ ਮੇਰੇ ਨਾਲ ਲੜ।
ਤੈਨੂੰ ਦੱਸੂਗੀ ਕੱਲੇ ਨੂੰ।
ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਚੱਲੂ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਚੱਲੂ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਚੱਲੂ ਫੌਜੀ ਆ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਛਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਸੋ ਸਾਉਣ ਦਾ ਮਹੀਨਾ ਚੱਲ ਰਿਹਾ, ਇਹ ਤਿਉਹਾਰ ਸਾਉਣ ਦੇ ਵਿੱਚ ਹੀ ਆਉਂਦਾ। ਸੋ ਇਹ ਸੁਭਾਗੀਆਂ ਘੜੀਆਂ ਸਾਨੂੰ ਸਾਉਣ ਦੇ ਵਿੱਚ ਨਸੀਬ ਹੁੰਦੀਆਂ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ
ਪਾਵੇ, ਸੋਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੋਣ ਵੀਰ ਇਕੱਠੀਆਂ ਕਰੇ,
ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ,
ਸੋਣ ਵੀਰ ਇਕੱਠੀਆਂ ਕਰੇ,
ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸ਼ੀਰਨੀ। ਭਾਦੋਂ
ਚੰਦਰੀ ਨੂੰ ਅੱਗ ਲੱਗ ਜਾਵੇ, ਸੋਣ ਦੀ ਮੈਂ ਵੰਡਾਂ ਸ਼ੀਰਨੀ।
ਤੇ ਬੋਲੀ ਜਿਨ੍ਹਾਂ ਨੇ ਤੀਆਂ ਕਰਾਈਆਂ, ਤੀਆਂ ਕਰਵਾਉਣ ਵਾਲਿਓ, ਤੇਰੀ ਜੀਵੇ ਵੇ ਝਾਂਜਰਾਂ ਵਾਲੀ।
ਤੀਆਂ ਵੇ ਲਵਾਉਣ ਵਾਲਿਓ, ਤੇਰੀ ਜੀਵੇ ਵੇ ਝਾਂਜਰਾਂ ਵਾਲੀ।
ਤੀਆਂ ਵੇ ਲਵਾਉਣ ਵਾਲਿਓ, ਤੇਰੀ ਜੀਵੇ ਵੇ ਝਾਂਜਰਾਂ ਵਾਲੀ।
ਤੀਆਂ ਵੇ ਲਵਾਉਣ ਵਾਲਿਓ।
ਹੁਣ ਕਿਹੜਾ ਤੀਆਂ ਨੂੰ ਰੋਕਦਾ, ਉਹਨੂੰ ਕੁੜੀਆਂ ਕੀ ਕਹਿੰਦੀਆਂ? ਤੇਰੀ ਅੱਖ ਤੇ ਪਰਿੰਡਾ ਲੜ ਜਾਵੇ ਤੀਆਂ ਵੇ ਹਟਾਉਣ ਵਾਲਿਆ।
ਤੇਰੀ ਅੱਖ ਤੇ ਪਰਿੰਦੇ ਲੜ ਜਾਵੇ ਤੀਆਂ ਵੇ ਹਟਾਉਣ ਵਾਲਿਆ। ਤੇਰੀ ਅੱਖ ਤੇ ਪਰਿੰਦੇ ਲੜ ਜਾਵੇ ਤੀਆਂ ਵੇ ਹਟਾਉਣ ਵਾਲਿਆ।
ਜੇਠ ਦੁੱਧ ਰਿੜਕੇ ਜਠਾਣੀ ਜੇਠ ਦੁੱਧ ਰਿੜਕੇ ਜਠਾਣੀ ਦੁੱਧ ਰਿੜਕੇ, ਮੈਂ ਲੈਣੀ ਆ ਵਿੜਕਾਂ ਵੇ।
ਦੁੱਧ ਰਿੜਕੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਵੇ।
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਜੇਠ ਭੈੜਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ, ਟੈਮ ਘੜੀ ਦਾ
ਹੋਣ ਲੱਗਿਆ ਨੀ ਜੇਠ ਮਾਰ ਕੇ ਦੋਹਤੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦੋਹਤੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦੋਹਤੜਾ, ਰੋਣ ਲੱਗਿਆ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣਾ ਕੀਮਤੀ ਸਮਾਂ ਕੱਢ ਕੇ। ਬਸ ਮੈਂ ਕਿਹਾ ਪਤਾ ਨਹੀਂ ਕਹਿੰਦਾ ਧੰਨਵਾਦ।
ਹਾਂਜੀ, ਖੁਸ਼ ਹੋ? ਇੱਕ ਵਾਰ ਜ਼ੋਰਦਾਰ ਤਾੜੀ ਲਗਾ ਕੇ। ਆਹ ਦੇਖੋ ਜੀ, ਸਾਰੇ ਬਿਲਕੁਲ ਖੁਸ਼ੀ ਨੇ।
ਲਓ ਜੀ, ਹੁਣ ਮਾਤਾ ਜੀ ਦੋ ਲਫ਼ਜ਼ ਸਾਡੇ ਨਾਲ ਸਾਂਝੇ ਕਰਨਗੇ।
ਧੰਨਵਾਦ ਭਾਈ ਸ਼ੇਰੋਂ ਵਾਲਿਓ ਕੁੜੀਓ, ਧੰਨਵਾਦ, ਬਹੁਤ ਇਕੱਠ ਕੀਤਾ। ਅਸੀਂ ਧੂਰੀ ਤੋਂ ਆਏ ਆ, ਤਿੰਨ ਵਜੇ ਦੇ ਉੱਥੇ ਲੱਗੇ ਹੋਏ ਆ। ਅਸੀਂ ਵਿੱਚ ਦੀ ਟਾਈਮ ਕੱਢ ਕੇ ਵੀ ਹਾਂ ਡੀਕਣਾ ਹੀ ਸੀ, ਫਿਰ ਉੱਥੇ ਵੀ ਵੱਡਾ ਪ੍ਰੋਗਰਾਮ ਸੀ, ਛੇਤੀ ਪੌਣੇ ਛੇ ਚੱਲੇ ਸੀ, ਉਹ ਅਸੀਂ ਤੁਹਾਡੇ ਕੋਲ ਆ ਗਏ। ਠੀਕ ਆ, ਧੰਨਵਾਦ ਭਾਈ, ਧੰਨਵਾਦ।
Thank you ਜੀ, thank you so much. ਸੋ ਆਪਾਂ ਕਹਿ ਤਾਂ ਦਿੰਦੇ ਆ, ਇਹਨਾਂ ਦੀ ਜਿਹੜੀ ਡਿਊਟੀ ਆ ਨਾ, ਆਪਣੇ ਨਾਲੋਂ ਵੀ ਔਖੀ ਆ, ਹੈਨਾ? ਆਪਾਂ ਤਾਂ ਇੱਕ ਜਗ੍ਹਾ ਜਾਂਦੇ ਆ, ਇਹਨਾਂ ਨੂੰ ਇੱਕ ਦਿਨ ਚ ਚਾਰ ਚਾਰ ਥਾਵੇਂ ਜਾਣਾ ਪੈਂਦਾ ਹੈ। ਜੇ ਨਾ ਜਾਣ ਫੇਰ ਅਗਲੇ ਕਹਿੰਦੇ ਆਏ ਨਹੀਂ ਜੀ। ਹੈਂ, ਇਹਨਾਂ ਦੀ ਡਿਊਟੀ ਸਾਡੇ ਤੋਂ ਵੀ ਔਖੀ ਆ।
ਕੋਈ ਔਖੀ ਨਹੀਂ ਜੀ, ਇਹਨਾਂ ਦੇ ਜਵਾਕ ਹੀ ਬਾਹਲੇ ਆ।
ਹੈ
ਆਪਾਂ ਜਵਾਕ ਹੀ ਬਾਹਲੇ, ਇਹਨਾਂ ਦੇ ਕੋਈ ਔਖੀ ਨਹੀਂ।
ਹੋਰ। So thank you so much. ਹੋਰ ਕੋਈ ਤੁਹਾਡੇ ਚੋਂ ਕੋਈ ਆਪਣੇ ਦਿਲ ਦੇ ਵਲਵਲੇ ਸਾਂਝੇ ਕਰਨਾ ਚਾਹੁੰਦਾ ਹੈ ਤਾਂ ਕਰ ਸਕਦਾ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੀਆਂ ਦੀਆਂ ਬਹੁਤ ਬਹੁਤ ਵਧਾਈਆਂ। ਵਧੀਆ ਜੀ, ਇਹੀ ਹੁੰਦਾ ਜਿਹੜੇ ਆਪਾਂ ਚਾਰ ਦਿਨ ਹੱਸ ਖੇਡ ਲੈਂਦੇ ਆਗੇ, ਉਦਾਂ ਦਾ ਪਤਾ ਹੀ ਆ ਘਰ ਦੇ ਕੰਮਾਂ 'ਚ ਸਾਰੇ ਬਿਜ਼ੀ ਰਹਿੰਦੇ ਆ। ਕਰੋ ਤੁਸੀਂ ਵੀ ਇੰਜੋਏ ਤੇ ਅਸੀਂ ਵੀ ਕਰ ਲਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you.
Thank you ਜੀ, thank you so much. लोग अक्सर कहते हैं कि जिंदा रहे तो फिर मिलेंगे, लेकिन ਅਸੀਂ ਇਹ नहीं कहते कि जिंदा रहे तो फिर मिलेंगे, मगर हम कहते हैं कि अगर मिलते रहे तो जिंदा रहेंगे। ਸੋ ਆਪਾਂ ਬਾਰ-ਬਾਰ ਮਿਲਾਂਗੇ, ਹਰ ਮੋੜ ਤੇ ਮਿਲਾਂਗੇ, ਹਰ ਸ਼ਹਿਰ 'ਚ ਮਿਲਾਂਗੇ, ਪਤਾ ਨਹੀਂ ਕਿੱਥੇ ਕਿੱਥੇ ਹਲੇ ਤਾਂ ਮਿਲਾਂਗੇ। ਸੋ ਸਾਰਿਆਂ ਦਾ ਦਿਲੋਂ ਧੰਨਵਾਦ ਅਸੀਂ ਕਰਦੇ ਹਾਂ।